ਆਓ ਆਪਾਂ ਦੇਖਦੇ ਹਾਂ ਯਾਕੂਬ ਦੀ ਕਿਤਾਬ, ਉਹਦਾ ਚਾਰ ਨੰਬਰ ਅਧਿਆਇ, ਉਹਦੀ ਸੱਤ ਤੇ ਅੱਠ ਨੰਬਰ ਪੰਕਤੀ ਚ ਇਦਾਂ ਲਿਖਿਆ ਆ, ਕਹਿੰਦਾ ਉਪਰੰਤ ਤੁਸੀਂ ਪਰਮੇਸ਼ਵਰ ਦੇ ਅਧੀਨ ਹੋਵੋ, ਪਰ ਸ਼ੈਤਾਨ ਦਾ ਸਾਹਮਣਾ ਕਰੋ ਤਾਂ ਉਹ ਤੁਹਾਡੇ ਕੋਲੋਂ ਭੱਜ ਜਾਵੇਗਾ। ਹਾਲੇਲੂਇਆ। ਪਰਮੇਸ਼ਵਰ ਦੇ ਨੇੜੇ ਜਾਓ ਤਾਂ ਉਹ ਤੁਹਾਡੇ ਨੇੜੇ ਆਵੇਗਾ। ਹੇ ਪਾਪੀਓ, ਆਪਣੇ ਹੱਥ ਸ਼ੁੱਧ ਕਰੋ ਅਤੇ ਹੇ ਦੁਚਿੱਤਿਓ, ਆਪਣੇ ਦਿਲਾਂ ਨੂੰ ਪਵਿੱਤਰ ਕਰੋ। ਹਾਲੇਲੂਇਆ। ਸੋ ਇੱਥੇ ਲਿਖਿਆ ਉਪਰੰਤ ਤੁਸੀਂ ਪਰਮੇਸ਼ਵਰ ਦੇ ਅਧੀਨ ਹੋਵੋ। ਕਿਹਦੇ ਅਧੀਨ ਹੋਣਾ ਆ? ਪਰਮੇਸ਼ਵਰ ਦੀ ਅਧੀਨਗੀ ਦੇ ਵਿੱਚ ਆਉਣਾ ਆ। ਪਾਪ ਦੇ ਅਧੀਨ ਨਹੀਂ ਰਹਿਣਾ, ਪੈਸੇ ਦੇ ਅਧੀਨ ਨਹੀਂ ਰਹਿਣਾ, ਮਨੁੱਖਾਂ ਦੇ ਅਧੀਨਗੀ ਨਹੀਂ। ਹਾਂ, ਕੁਝ ਕੁਝ ਹੈ ਚੀਜ਼ਾਂ ਜਿੱਥੇ ਅਸੀਂ ਮਨੁੱਖਾਂ ਦੀ ਅਧੀਨਗੀ ਦੇ ਵਿੱਚ ਰਹਿੰਦੇ ਆ, ਪਰ ਇਹ ਜਿਹੜੀ ਮਨੁੱਖਾਂ ਦੀ ਅਧੀਨਗੀ, ਮਤਲਬ ਅਸੀਂ ਕਿਸੇ ਮਨੁੱਖ ਨੂੰ ਪਰਮੇਸ਼ਵਰ ਦਾ ਸਥਾਨ ਨਹੀਂ ਦੇ ਸਕਦੇ। ਪਰਮੇਸ਼ਵਰ ਪਰਮੇਸ਼ਵਰ ਆ, ਆਗੂ ਆਗੂ ਆ, ਬੌਸ ਬੌਸ ਆ, ਸੁਪਰਵਾਈਜ਼ਰ ਸੁਪਰਵਾਈਜ਼ਰ ਆ, ਪਰ ਪਰਮੇਸ਼ਵਰ ਦਾ ਸਥਾਨ ਇਹਨਾਂ ਚੋਂ ਕੋਈ ਵੀ ਨਹੀਂ ਲੈ ਸਕਦਾ। ਹਾਲੇਲੂਇਆ। ਜੋ ਇੱਜ਼ਤ ਮਾਨ ਜਿਸਮਾਨੀ ਮਾਤਾ ਪਿਤਾ ਦਾ ਆ, ਉਹ ਉਹਨਾਂ ਨੂੰ ਜ਼ਰੂਰ ਦਿਓ, ਕਿਉਂਕਿ ਪਰਮੇਸ਼ਵਰ ਨੇ ਉਹਨਾਂ ਨੂੰ ਤੁਹਾਡੇ ਮਾਤਾ ਪਿਤਾ ਠਹਿਰਾਇਆ ਆ। ਔਰ ਵਚਨ ਦੇ ਵਿੱਚ ਲਿਖਿਆ ਆ ਕਿ ਆਪਣੇ ਮਾਤਾ ਪਿਤਾ ਦਾ ਆਦਰ ਕਰ। ਔਰ ਇਹ ਵੀ ਲਿਖਿਆ ਜਿਹੜਾ ਆਪਣੇ ਮਾਤਾ ਪਿਤਾ ਨੂੰ ਤੁੱਛ ਜਾਣਦਾ ਉਹ ਅੱਗ 'ਚ ਸਿੱਟੇ ਜਾਣ ਦੇ ਯੋਗ ਆ। ਪਰ ਪਰਮੇਸ਼ਵਰ ਦਾ ਦਰਜਾ ਤੁਸੀਂ ਕਿਸੇ ਮਨੁੱਖ ਨੂੰ ਨਹੀਂ ਦੇ ਸਕਦੇ। ਵਚਨ 'ਚ ਲਿਖਿਆ ਜਿਹੜੇ ਵਚਨ ਸਿਖਾਉਂਦੇ ਆ ਉਹ ਦੁੱਗਣੇ ਆਦਰ ਦੇ ਯੋਗ ਆ। ਤੁਸੀਂ ਆਪਣੇ ਆਗੂਆਂ ਨੂੰ ਆਨਰ ਕਰਨਾ ਆ, ਰਿਸਪੈਕਟ ਕਰਨੀ ਆ, ਉਹਨਾਂ ਦੇ ਆਖੇ ਲੱਗਣਾ ਆ। ਇਹ ਪਰਮੇਸ਼ਵਰ ਦਾ ਵਚਨ ਤੁਹਾਨੂੰ ਹੁਕਮ ਦਿੰਦਾ ਆ। ਪਰ ਆਪਣੇ ਆਗੂ ਨੂੰ ਪਰਮੇਸ਼ਵਰ ਨਹੀਂ ਤੁਸੀਂ ਮੰਨ ਸਕਦੇ। ਪਰਮੇਸ਼ਵਰ ਪਰਮੇਸ਼ਵਰ ਹੀ ਆ। ਆਗੂ ਪਰਮੇਸ਼ਵਰ ਦੇ ਬਾਰੇ ਵਿੱਚ ਦੱਸਦੇ ਆ, ਪਰਮੇਸ਼ਵਰ ਦੇ ਹੁਕਮਾਂ ਦੇ ਬਾਰੇ ਚ ਸਿਖਾਉਂਦੇ ਆ, ਪਰਮੇਸ਼ਵਰ ਦੇ ਸੁਭਾਅ ਦੇ ਬਾਰੇ ਵਿੱਚ ਦੱਸਦੇ ਆ, ਗਲਤ ਤੇ ਸਹੀ ਦੇ ਬਾਰੇ ਵਿੱਚ ਦੱਸਦੇ ਆ, ਪਰ ਉਹ ਪਰਮੇਸ਼ਵਰ ਨਹੀਂ ਆ। ਉਹ ਇਸ ਲਈ ਆਦਰ ਦੇ ਯੋਗ ਆ ਕਿਉਂਕਿ ਉਹ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਦੇ ਆ, ਪਰਮੇਸ਼ਵਰ ਦੇ ਵਚਨ ਨੂੰ ਸਮਝਦੇ ਆ, ਔਰ ਫਿਰ ਉਹ ਆਵਾਜ਼ ਤੁਹਾਡੇ ਤੱਕ ਪਹੁੰਚਾਉਂਦੇ ਆ ਜੋ ਪਰਮੇਸ਼ਵਰ ਦੇ ਦੁਆਰਾ ਠਹਿਰਾਈ ਜਾਂਦੀ ਹੈ। ਇਸ ਲਈ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਆਪਣੇ ਆਗੂਆਂ ਨੂੰ ਆਨਰ ਕਰੋ, ਆਪਣੇ ਆਗੂਆਂ ਦੀਆਂ ਜ਼ਰੂਰਤਾਂ ਦੇ ਵਿੱਚ। ਵਚਨ ਦੇ ਵਿੱਚ ਲਿਖਿਆ, ਕਹਿੰਦਾ ਹਰ ਗੱਲ ਦੇ ਵਿੱਚ ਤੁਸੀਂ ਸੰਤਾਂ ਦੀਆਂ ਜ਼ਰੂਰਤਾਂ ਦੇ ਸਾਂਝੀ ਹੋਵੋ। ਤੁਹਾਡਾ ਫਰਜ਼ ਹੈ ਤੁਸੀਂ ਉਹਨਾਂ ਦੀਆਂ ਜ਼ਰੂਰਤਾਂ ਦੇ ਸਾਂਝੀ ਹੋਵੋ, ਪਰ ਫਿਰ ਵੀ ਪਰਮੇਸ਼ਵਰ ਪਰਮੇਸ਼ਵਰ ਹੀ ਹੈ। ਹਾਲੇਲੂਇਆ। ਕਹਿੰਦਾ ਉਪਰੰਤ ਤੁਸੀਂ ਪਰਮੇਸ਼ਵਰ ਦੇ ਅਧੀਨ ਹੋਵੋ। ਤੁਸੀਂ ਪਰਮੇਸ਼ਵਰ ਦੇ ਅਧੀਨਗੀ ਚ ਕਿੱਦਾਂ ਆ ਸਕਦੇ ਆ? ਤੁਸੀਂ ਤਾਂ ਕਦੇ ਪਰਮੇਸ਼ਵਰ ਨੂੰ ਦੇਖਿਆ ਨਹੀਂ, ਫਿਰ ਤੁਸੀਂ ਉਹਦੀ ਅਧੀਨਗੀ ਦੇ ਵਿੱਚ ਕਿੱਦਾਂ ਆਓਗੇ?
ਪਰਮੇਸ਼ਵਰ ਦੇ ਵਚਨ ਨੂੰ ਫੋਲੋ ਕਰਨ ਦੇ ਦੁਆਰਾ, ਪਰਮੇਸ਼ਵਰ ਦੇ ਵਚਨ ਦੀ ਆਗਿਆਕਾਰੀ ਕਰਨ ਦੇ ਦੁਆਰਾ, ਵਚਨ ਨੂੰ ਮੰਨਣ ਦੇ ਦੁਆਰਾ ਤੁਸੀਂ ਪਰਮੇਸ਼ਵਰ ਦੀ ਅਧੀਨਗੀ ਕਰਦੇ ਆ। ਕਰ ਕਹਿੰਦਾ ਪਰ ਸ਼ੈਤਾਨ ਦਾ ਸਾਹਮਣਾ ਕਰੋ ਤਾਂ ਉਹ ਤੁਹਾਡੇ ਕੋਲੋਂ ਭੱਜ ਜਾਵੇਗਾ। ਹੁਣ ਸ਼ੈਤਾਨ ਤੁਹਾਨੂੰ ਕਿੱਦਾਂ ਨਜ਼ਰ ਆਉਂਦਾ ਜਿਹਦਾ ਤੁਸੀਂ ਸਾਹਮਣਾ ਕਰਨਾ ਆ? ਕਿੱਦਾਂ ਸ਼ੈਤਾਨ ਦਾ ਸਾਹਮਣਾ ਕਰੋਗੇ ਕਿ ਉਹ ਤੁਹਾਡੇ ਅੱਗੋਂ ਭੱਜ ਜਾਏ? ਉਹ ਤਾਂ ਨਜ਼ਰ ਨਹੀਂ ਆਉਂਦਾ। ਬਹੁਤ ਸਾਰੇ ਲੋਕਾਂ ਨੂੰ ਉਹ ਨਜ਼ਰ ਨਹੀਂ ਆਉਂਦਾ। ਫਿਰ ਕਿੱਦਾਂ ਸਾਹਮਣਾ ਕਰਾਂਗੇ? ਬੁਰਿਆਂ ਕੰਮਾਂ ਤੋਂ ਆਪਣੇ ਆਪ ਨੂੰ ਰੋਕੋ, ਬੁਰਾਈ ਤੋਂ ਬਚਾਓ ਆਪਣੇ ਆਪ ਨੂੰ। ਜਦੋਂ ਤੁਹਾਡੇ ਅੱਗੇ ਚਾਂਸ ਹੋਏ ਚੋਰੀ ਕਰਨ ਦਾ, ਤੁਹਾਨੂੰ ਕੋਈ ਨਹੀਂ ਦੇਖ ਰਿਹਾ, ਪਰ ਤੁਸੀਂ ਚੋਰੀ ਨਹੀਂ ਕਰਦੇ, ਤੁਸੀਂ ਸ਼ੈਤਾਨ ਦਾ ਸਾਹਮਣਾ ਕਰ ਰਹੇ ਹੋ। ਜਦੋਂ ਤੁਹਾਨੂੰ ਪਹਿਲਾਂ ਨਸ਼ਾ ਪੀਣ ਦੀ ਆਦਤ ਸੀ, ਪਰਮੇਸ਼ਵਰ ਨੇ ਆਜ਼ਾਦ ਕੀਤਾ, ਤੁਹਾਡੇ ਸਾਹਮਣੇ ਨਸ਼ਾ ਪਿਆ ਹੋਇਆ ਆ, ਨਸ਼ਾ ਕਰਨ ਵਾਲੇ ਬੈਠੇ ਹੋਏ ਆ, ਪਰ ਤੁਸੀਂ ਨਸ਼ਾ ਨਹੀਂ ਕਰ ਰਹੇ, ਤੁਸੀਂ ਸ਼ੈਤਾਨ ਦਾ ਸਾਹਮਣਾ ਕਰ ਰਹੇ ਆ। ਤੁਹਾਡੇ ਕੋਲੇ ਚਾਂਸ ਆ ਕਿ ਵਿਭਚਾਰ ਵਿੱਚ ਡਿੱਗ ਸਕੋ, ਪਰ ਤੁਸੀਂ ਪਵਿੱਤਰਤਾਈ ਦੇ ਵਿੱਚ ਬਣੇ ਹੋਏ ਆ, ਤੁਸੀਂ ਆਪਣੇ ਆਪ ਨੂੰ ਸੰਭਾਲਿਆ ਆ, ਤੁਸੀਂ ਸ਼ੈਤਾਨ ਦਾ ਸਾਹਮਣਾ ਕਰ ਰਹੇ ਆ। ਕਿਉਂਕਿ ਸ਼ੈਤਾਨ ਕਿੱਥੇ ਆ? ਜਿੱਥੇ ਬੁਰਾਈ ਆ, ਜਿੱਥੇ ਪਾਪ ਆ, ਜਿੱਥੇ ਝਗੜਾ ਆ, ਉੱਥੇ ਸ਼ੈਤਾਨ ਆ। ਆ ਲਿਖਿਆ ਸ਼ੈਤਾਨ ਦਾ ਸਾਹਮਣਾ ਕਰੋ ਤਾਂ ਉਹ ਤੁਹਾਡੇ ਕੋਲੋਂ ਭੱਜ ਜਾਵੇਗਾ। ਉਹ ਕੰਮ ਜਿਹੜੇ ਸਾਨੂੰ ਕਰਨੇ ਯੋਗ ਨਹੀਂ ਆ, ਉਹਨਾਂ ਕੰਮਾਂ ਦਾ ਸਾਹਮਣਾ ਕਰਨਾ, ਉਹਨਾਂ ਦੇ ਸਾਹਮਣੇ ਫਰਜ਼ ਰੱਖੋ ਕੁਝ ਲੋਕੀ ਆ, ਉਹ ਕਹਿੰਦੇ ਮੈਂ ਨਹੀਂ ਪੀਂਦਾ ਸੀਗਾ, ਮੈਂ ਤੇ ਬਹੁਤ ਨਾ ਕੀਤੀ, ਉਹਨਾਂ ਨੇ ਮੈਨੂੰ ਧੱਕੇ ਨਾਲ ਪਿਆਤੀ, ਉਹਨਾਂ ਨੇ ਮੈਨੂੰ ਬਹੁਤ ਕੰਪੈਲ ਕੀਤਾ, ਮੈਂ ਫਲਾਣੇ ਥਾਂ ਜਾਣਾ ਨਹੀਂ ਚਾਹੁੰਦਾ ਸੀ, ਉਹਨਾਂ ਨੇ ਮੈਨੂੰ ਬਹੁਤ ਕੰਪੈਲ ਕੀਤਾ, ਬਹੁਤ ਮਜਬੂਰ ਕੀਤਾ, ਤਾਂ ਕਰਕੇ ਮੈਂ ਉੱਥੇ ਚਲੇ ਗਿਆ। ਮੈਂ ਫਲਾਨਾ ਕੰਮ ਨਹੀਂ ਕਰਨਾ ਸੀ, ਮੈਂ ਝੂਠੀ ਗਵਾਹੀ ਨਹੀਂ ਪਾਉਣੀ ਸੀ, ਪਰ ਉਹਨਾਂ ਨੇ ਮੈਨੂੰ ਕੰਪੈਲ ਕੀਤਾ, ਉਹਨਾਂ ਨੇ ਮੇਰੀਆਂ ਮਿੰਨਤਾਂ ਕੀਤੀਆਂ, ਮਜਬੂਰ ਕੀਤਾ, ਤਾਂ ਕਰਕੇ ਮੈਂ ਝੂਠੀ ਗਵਾਹੀ ਪਾ ਦਿੱਤੀ, ਤਾਂ ਕਰਕੇ ਮੈਂ ਫਲਾਨੇ ਦੇ ਉੱਤੇ ਦੋਸ਼ ਲਾ ਦਿੱਤਾ। ਪਰ ਜਿੱਥੇ ਤੁਸੀਂ ਬੁਰਾਈ ਕਰ ਸਕਦੇ ਹੋਵੋ, ਉੱਥੇ ਤੁਸੀਂ ਇਹ ਕਹਿ ਕੇ ਬੁਰਾਈ ਨਾ ਕਰੋ ਕਿ ਇਹ ਕੰਮ ਕਰਨਾ ਯੋਗ ਨਹੀਂ ਆ, ਇਹ ਕੰਮ ਸਹੀ ਨਹੀਂ ਆ, ਇਹ ਸਾਨੂੰ ਨਹੀਂ ਕਰਨਾ ਚਾਹੀਦਾ, ਇਹ ਪਰਮੇਸ਼ਵਰ ਦੀ ਇੱਛਾ ਦੇ ਵਿਰੁੱਧ ਆ। ਤੁਸੀਂ ਸ਼ੈਤਾਨ ਦਾ ਸਾਹਮਣਾ ਕਰਦੇ ਆ। ਔਰ ਜਦੋਂ ਤੁਸੀਂ ਸ਼ੈਤਾਨ ਦਾ ਸਾਹਮਣਾ ਕਰੋਗੇ, ਸ਼ੈਤਾਨ ਤੁਹਾਡੇ ਸਾਹਮਣਿਓਂ ਭੱਜ ਜਾਊਗਾ। ਉਹ ਬਾਰ-ਬਾਰ ਫਿਰ ਉਹ ਸਿਚੁਏਸ਼ਨਸ ਤੁਹਾਡੇ ਅੱਗੇ ਕ੍ਰੀਏਟ ਨਹੀਂ ਕਰੂਗਾ। ਅੱਜ ਬਹੁਤ ਸਾਰੇ ਲੋਕ ਆ, ਉਹ ਬਾਰ-ਬਾਰ ਇੱਕ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਫਸਦੇ ਰਹਿੰਦੇ ਆ, ਇੱਕ ਹੀ ਤਰ੍ਹਾਂ ਦੇ ਹਾਲਾਤ ਨੂੰ ਜਿਹੜਾ ਆ ਉਹ ਫੇਸ ਕਰਦੇ ਰਹਿੰਦੇ ਆ, ਇੱਕ ਹੀ ਤਰ੍ਹਾਂ ਦੀ ਸਮੱਸਿਆ ਦੇ ਵਿੱਚ ਫਸੇ ਰਹਿੰਦੇ ਆ। ਕਿੰਨੇ ਸਾਲਾਂ ਤੋਂ ਕੋਈ ਨਸ਼ਾ ਨਹੀਂ ਛੱਡ ਪਾ ਰਿਹਾ, ਕਿੰਨੇ ਸਾਲਾਂ ਤੋਂ ਕੋਈ ਚੋਰੀ ਨਹੀਂ ਛੱਡ ਪਾ ਰਿਹਾ, ਕਿੰਨੇ ਸਾਲਾਂ ਤੋਂ ਉਹਨਾਂ ਦਾ ਬੋਲ ਚਾਲ ਨਹੀਂ ਸੁਧਰ ਰਿਹਾ, ਉਹਨਾਂ ਦਾ ਜੀਵਨ ਪ੍ਰਾਰਥਨਾ ਵਾਲਾ ਨਹੀਂ ਬਣ ਰਿਹਾ। ਕਿੱਥੇ ਪਰੇਸ਼ਾਨੀ ਆ? ਕਿਉਂਕਿ ਉਹ ਹਾਲਾਤਾਂ ਦੇ ਨਾਲ ਸਮਝੌਤਾ ਕਰਦੇ ਆ ਪਰ ਸਾਹਮਣਾ ਨਹੀਂ ਕਰਦੇ। ਜਦੋਂ ਤੁਸੀਂ ਸਾਹਮਣਾ ਕਰੋਗੇ, ਹਾਲਾਤ ਬਦਲ ਜਾਣਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ। ਕਹਿੰਦਾ ਉਹ ਤੁਹਾਡੇ ਕੋਲੋਂ ਫਿਰ ਭੱਜ ਜਾਊਗਾ। ਪਰਮੇਸ਼ਵਰ ਦੇ ਨੇੜੇ ਜਾਓ, ਉਹ ਤੁਹਾਡੇ ਨੇੜੇ ਆਵੇਗਾ। ਹੁਣ ਪਰਮੇਸ਼ਵਰ ਦੇ ਨੇੜੇ ਕਿੱਦਾਂ ਜਾਣਾ? ਉਹ ਜਲੰਧਰ ਆ, ਕਪੂਰਥਲੇ ਆ, ਹੁਸ਼ਿਆਰਪੁਰ ਆ, ਅੰਮ੍ਰਿਤਸਰ ਆ, ਕਿੱਦਾਂ ਨੇੜੇ ਜਾ ਸਕਦੇ ਆ? ਜਿੱਦਾਂ ਬੁਰਾਈ ਤੋਂ ਬਚ ਕੇ ਅਸੀਂ ਸ਼ੈਤਾਨ ਦਾ ਸਾਹਮਣਾ ਕਰਦੇ ਆ, ਏਦਾਂ ਹੀ ਚੰਗੇ ਕੰਮ ਕਰਕੇ, ਪਰਮੇਸ਼ਵਰ ਦੇ ਵਚਨ ਦੀ ਅਧੀਨਗੀ ਕਰਕੇ ਅਸੀਂ ਪਰਮੇਸ਼ਵਰ ਦੇ ਨੇੜੇ ਜਾਂਦੇ ਆ। ਹਾਲੇਲੂਇਆ। ਜਦੋਂ ਅਸੀਂ ਪ੍ਰਾਰਥਨਾ ਦੇ ਵਿੱਚ ਬੈਠਦੇ ਹਾਂ ਤੇ ਅਸੀਂ ਪਰਮੇਸ਼ਵਰ ਦੇ ਨੇੜੇ ਜਾਂਦੇ ਹਾਂ। ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹਾਂ ਤੇ ਅਸੀਂ ਪਰਮੇਸ਼ਵਰ ਦੇ ਨੇੜੇ ਜਾਂਦੇ ਹਾਂ। ਜਦੋਂ ਅਸੀਂ ਪਰਮੇਸ਼ਵਰ ਦੇ ਵਚਨ ਨੂੰ ਸੁਣਦੇ ਹਾਂ, ਫਿਰ ਉਸ ਵਚਨ ਨੂੰ ਆਪਣੇ ਜੀਵਨ 'ਚ ਲੈਂਦੇ, ਅੰਗੀਕਾਰ ਕਰਦੇ ਹਾਂ, ਅਸੀਂ ਪਰਮੇਸ਼ਵਰ ਦੇ ਨੇੜੇ ਜਾਂਦੇ ਹਾਂ। ਤੇ ਜਦੋਂ ਅਸੀਂ ਇਦਾਂ ਕਰਾਂਗੇ, ਫਿਰ ਵਚਨ 'ਚ ਲਿਖਿਆ, ਕਹਿੰਦਾ ਫਿਰ ਉਹ ਵੀ ਤੁਹਾਡੇ ਨੇੜੇ ਆਊਗਾ। ਹਾਲੇਲੂਇਆ। ਫਿਰ ਲਿਖਿਆ, ਹੇ ਪਾਪੀਓ, ਆਪਣੇ ਹੱਥ ਸ਼ੁੱਧ ਕਰੋ। ਹੱਥ ਕਿਉਂ ਸ਼ੁੱਧ ਕਰੀਏ? ਕੀ ਕੀ ਮਸਲਾ ਆ ਹੱਥਾਂ ਦਾ? ਭਾਵ ਆਪਣੇ ਹੱਥਾਂ ਨੂੰ ਬੁਰਾਈ ਤੋਂ ਰੋਕੋ, ਆਪਣੇ ਹੱਥਾਂ ਨੂੰ ਲਾਲਚ ਦੇ ਕੰਮਾਂ ਵਿੱਚ ਪੈਣ ਤੋਂ ਰੋਕੋ। ਸਿਰਫ ਸਰੀਰਕ ਹੱਥ ਨਹੀਂ, ਮਨ ਦੇ ਹੱਥ, ਕਿਉਂਕਿ ਜਦੋਂ ਮਨ ਦੇ ਵਿੱਚ ਵਿਚਾਰ ਆਉਂਦੇ ਆ, ਫਿਰ ਮਨ ਕਮਾਂਡ ਦਿੰਦਾ ਬਾਡੀ ਨੂੰ ਤੇ ਫਿਰ ਹੱਥ ਕੰਮ ਕਰਦੇ। ਲਾਲਚ ਹੱਥਾਂ ਵਿੱਚ ਨਹੀਂ ਆਉਂਦਾ, ਲਾਲਚ ਮਨ ਵਿੱਚ ਆਉਂਦਾ। ਚੋਰੀ ਹੱਥਾਂ ਵਿੱਚ ਨਹੀਂ ਆਉਂਦੀ, ਚੋਰੀ ਮਨ ਦੇ ਵਿੱਚ ਆਉਂਦੀ। ਫਿਰ ਮਨ ਹੁਕਮ ਦਿੰਦਾ, ਕਹਿੰਦਾ ਕਰ ਲਾ, ਤੇ ਫਿਰ ਹੱਥ ਜਿਹੜੇ ਆ ਉਹ ਐਕਟੀਵੇਟ ਹੋ ਜਾਂਦੇ ਆ। ਇਸ ਲਈ ਆਪਣੇ ਮਨ ਨੂੰ ਸ਼ੁੱਧ ਕਰਨਾ ਔਰ ਆਪਣੇ ਹੱਥਾਂ ਨੂੰ ਰੋਕ ਕੇ ਰੱਖਣਾ ਆ। ਔਰ ਕਹਿੰਦਾ ਹੱਥਾਂ ਨੂੰ ਸ਼ੁੱਧ ਕਰੋ, ਹੇ ਦੋ ਚਿੱਤਿਓ, ਆਪਣੇ ਦਿਲਾਂ ਨੂੰ ਪਵਿੱਤਰ ਕਰੋ। ਉਹ ਲੋਕ ਜਿਹੜੇ ਆਲਵੇਜ਼ ਕਨਫਿਊਜ਼ਨ ਦੇ ਵਿੱਚ ਪਏ ਰਹਿੰਦੇ ਆ, ਜਿਹੜੇ ਕਹਿੰਦੇ ਸਾਨੂੰ ਤਾਂ ਸਮਝ ਨਹੀਂ ਆਉਂਦੀ ਅਸੀਂ ਕੀ ਕਰੀਏ, ਸਾਨੂੰ ਤਾਂ ਪਤਾ ਨਹੀਂ ਲੱਗਦਾ, ਹੁਣ ਅਸੀਂ ਚਰਚ ਨੂੰ ਵੀ ਆਉਂਦੇ ਆ, ਹੁਣ ਅਸੀਂ ਉੱਥੇ ਜਾਈਏ ਕਿ ਨਾ ਜਾਈਏ, ਹੁਣ ਅਸੀਂ ਆਹ ਖਾਈਏ ਕਿ ਨਾ ਖਾਈਏ, ਹੁਣ ਅਸੀਂ ਕੀ ਕਰੀਏ, ਅਸੀਂ ਤਾਂ ਅੱਗੇ ਨਾਲੋਂ ਦੁਖੀ ਹੋ ਗਏ। ਕਹਿੰਦਾ ਫਲਾਨਾ ਕੰਮ ਤਾਂ ਸਾਡਾ ਬਣ ਗਿਆ ਪਰ ਫਲਾਨਾ ਸਾਡੇ ਨਾਲ ਰੁੱਸ ਗਿਆ ਆ। ਬੜੀ ਬੜੀਆਂ ਚੀਜ਼ਾਂ, ਉਹ ਕਨਫਿਊਜ਼ਨ 'ਚ ਹੀ ਰਹਿੰਦੇ ਆ। ਕਹਿੰਦਾ ਹੇ ਦੋ ਚਿੱਤਿਓ, ਆਪਣੇ ਦਿਲਾਂ ਨੂੰ ਪਵਿੱਤਰ ਕਰੋ।
ਦੋ ਚਿੱਤੀ ਚੋਂ ਬਾਹਰ ਆਓ। ਤੁਸੀਂ ਦੋ ਬੇੜੀਆਂ ਦੇ ਵਿੱਚ ਪੈਰ ਰੱਖ ਕੇ ਪਾਰ ਨਹੀਂ ਹੋ ਸਕਦੇ। ਤੁਹਾਨੂੰ ਇੱਕ ਪਾਸੇ ਦੇ ਹੋਣਾ ਪੈਣਾ ਆ। ਤੁਹਾਨੂੰ ਆਪਣੇ ਮਨ ਨੂੰ ਸਮਝਾਉਣਾ ਪੈਣਾ ਵੀ ਕਿੱਧਰ ਨੂੰ ਹੋਣਾ ਆ। ਆਪਣੇ ਮਨ ਨੂੰ ਪਵਿੱਤਰ ਕਰੋ, ਆਪਣੇ ਮਨ ਨੂੰ ਦੱਸੋ, ਇਹਨੂੰ ਬੁਰਾਈ ਚੋਂ ਵੱਖਰੇ ਕਰ ਲਓ, ਪਵਿੱਤਰਤਾਈ ਦੇ ਵਿੱਚ ਇਹਨੂੰ ਜੋੜੋ ਤਾਂ ਜੋ ਇਹ ਪਰਮੇਸ਼ਵਰ ਦੀ ਕਿਰਪਾ ਨੂੰ ਦੇਖੇ। ਹਾਲੇਲੂਇਆ। ਸੋ ਆਓ ਆਪਾਂ ਦੇਖਦੇ ਹਾਂ ਯਹੂਦਾ ਦੀ ਕਿਤਾਬ, ਉਹਦੀ ਅਠਾਰਾਂ ਉੱਨੀ ਨੰਬਰ ਪੰਕਤੀ ਦੇ ਵਿੱਚ, ਉਹਦਾ ਇੱਕ ਹੀ ਚੈਪਟਰ ਆ, ਉਹਦੇ ਵਿੱਚ ਅਠਾਰਾਂ ਤੇ ਉੱਨੀ ਪੰਕਤੀ ਆਪਾਂ ਦੇਖਦੇ ਹਾਂ। ਇੱਥੇ ਲਿਖਿਆ ਭਈ ਉਹਨਾਂ ਨੇ ਤੁਹਾਨੂੰ ਕਿਹਾ ਜੋ ਅੰਤ ਦੇ ਸਮੇਂ ਠੱਠਾ ਕਰਨ ਵਾਲੇ ਹੋਣਗੇ, ਜਿਹੜੇ ਆਪਣੇ ਸ਼ੈਤਾਨੀ ਕਾਮਨਾ ਦੇ ਅਨੁਸਾਰ ਚੱਲਣਗੇ। ਇਹ ਉਹ ਹਨ ਜਿਹੜੇ ਧੜੇਬਾਜ਼ ਸਰੀਰਕ ਹਨ, ਜਿਨ੍ਹਾਂ ਵਿੱਚ ਆਤਮਾ ਨਹੀਂ। ਦੇਖੋ, ਜ਼ਬਰਦਸਤ ਗੱਲ ਆ ਸਮਝਣ ਵਾਲਿਆਂ ਦੇ ਲਈ। ਕਹਿੰਦਾ ਅੰਤਲੇ ਦਿਨਾਂ ਦੇ ਵਿੱਚ, ਅੰਤਲੇ ਸਮਿਆਂ ਦੇ ਵਿੱਚ ਮਖੌਲੀਏ ਹੋਣਗੇ, ਠੱਠਾ ਕਰਨ ਵਾਲੇ ਲੋਕ। ਲੈ ਉਹਨਾਂ ਨੇ ਤੁਹਾਨੂੰ ਕਹਿਣਾ, ਤੁਸੀਂ ਕੋਈ ਧਾਰਮਿਕਤਾ ਦੀ ਗੱਲ ਕਰੋਗੇ, ਤੁਸੀਂ ਪਰਮੇਸ਼ਵਰ ਦੀ ਕੋਈ ਗੱਲ ਕਰੋਗੇ, ਤੁਹਾਡੇ ਦੋਸਤ ਹੋ ਸਕਦੇ ਕਹਿਣ ਲੈ ਵੱਡਾ ਬਾਬਾ, ਲੈ ਵੱਡਾ ਸੰਤ, ਕੁਛ ਵੀ ਉਹ ਤੁਹਾਨੂੰ ਕਹਿਣਗੇ, ਮਜ਼ਾਕ ਉਡਾਉਣਗੇ ਤੁਹਾਡਾ, ਜਾਂ ਮਜ਼ਾਕ ਉਡਾਉਣਗੇ ਚੰਗੇ ਕੰਮ ਕਰਨ ਵਾਲਿਆਂ ਦਾ। ਤਾਂ ਕਹਿੰਦਾ ਅੰਤਲੇ ਸਮੇਂ 'ਚ ਠੱਠਾ ਕਰਨ ਵਾਲੇ ਹੋਣਗੇ ਜਿਹੜੇ ਆਪਣੇ ਸ਼ੈਤਾਨੀ ਕਾਮਨਾ ਦੇ ਅਨੁਸਾਰ ਚੱਲਣਗੇ, ਜਿਹੜੇ ਜਿਹੜੇ ਆਪਣੇ ਮਨ ਦੀ ਇੱਛਾ ਦੇ ਅਨੁਸਾਰ, ਜਿਹੜੀ ਸ਼ੈਤਾਨੀ ਆ, ਜਿਹੜੀ ਪਰਮੇਸ਼ਵਰ ਦੇ ਵੱਲੋਂ ਨਹੀਂ ਆ, ਪਰਮੇਸ਼ਵਰ ਨੂੰ ਪਸੰਦ ਨਹੀਂ ਆ, ਪਰਮੇਸ਼ਵਰ ਨੂੰ ਨਹੀਂ ਚੰਗੀ ਲੱਗਦੀ, ਉਸ ਇੱਛਾ ਦੇ ਅਨੁਸਾਰ ਉਹ ਚੱਲਣਗੇ ਕਿ ਹਾਂ ਜੋ ਸਾਡਾ ਜੀ ਕਰਦਾ ਅਸੀਂ ਤਾਂ ਉਹੀ ਕਰਾਂਗੇ, ਸਾਡਾ ਜੀ ਕਰਦਾ ਤੇ ਅਸੀਂ ਇੱਕੋ ਲੱਤ ਵਾਲੀ ਪੈਂਟ ਪਾਵਾਂਗੇ, ਸਾਡਾ ਜੀ ਕਰਦਾ ਤਾਂ ਇੱਕੋ ਬਾਂਹ ਵਾਲਾ ਝੱਗਾ ਪਾਵਾਂਗੇ, ਜੀ ਕਰਦਾ ਤੇ ਅਸੀਂ ਭਰਵੱਟਿਆਂ 'ਚ ਵੀ ਬਾਲੀਆਂ ਪਾਵਾਂਗੇ, ਤੇ ਜੀ ਕਰਦਾ ਤੇ ਜੀਭ 'ਚ ਵੀ ਕੋਕੇ ਪਾਵਾਂਗੇ। ਉਹ ਜੀਭ ਨੂੰ ਤਾਂ ਬੰਨ੍ਹ ਲੈਂਦੇ ਆ, ਪਰ ਅੱਖਰਾਂ ਨੂੰ ਨਹੀਂ ਬੰਨ੍ਹਦੇ। ਜੀਭ ਦੇ ਵਿੱਚ ਨੱਥ ਪਾ ਲੈਣ ਦੇ ਨਾਲ, ਕੋਕਾ ਪਾ ਲੈਣ ਦੇ ਨਾਲ ਜੀਭ ਕੰਟਰੋਲ ਦੇ ਵਿੱਚ ਨਹੀਂ ਹੁੰਦੀ। ਪਰ ਉਹ ਲੋਕ ਸ਼ੈਤਾਨੀ ਕਾਮਨਾ ਦੇ ਅਨੁਸਾਰ ਚੱਲਦੇ ਆ ਵੀ ਅਸੀਂ ਕੁਝ ਵੀ ਕਰਾਂਗੇ। ਉਹ ਕਹਿਣਗੇ ਕਿ ਪਰਮੇਸ਼ਵਰ ਨਹੀਂ ਹੁੰਦਾ। ਉਹ ਬਹੁਤ ਸਾਰੇ ਉਹਨਾਂ ਬੱਚਿਆਂ ਦੇ ਕੋਲੇ, ਨੌਜਵਾਨਾਂ ਦੇ ਕੋਲੇ, ਬਜ਼ੁਰਗਾਂ ਦੇ ਕੋਲੇ ਆਉਣਗੇ ਜਿਹੜੇ ਪਰਮੇਸ਼ਵਰ ਦੇ ਵਿੱਚ ਵਿਸ਼ਵਾਸ ਰੱਖਦੇ ਆ, ਔਰ ਉਹ ਤੁਹਾਨੂੰ ਵੀ ਉਦਾਂ ਦੀਆਂ ਗੱਲਾਂ ਕਰਨਗੇ ਜਿੱਦਾਂ ਦੀਆਂ ਉਹਨਾਂ ਦੇ ਮਨ ਦੇ ਵਿੱਚ ਆ। ਇਸੇ ਲਈ ਵਚਨ ਸਾਨੂੰ ਕਹਿੰਦਾ ਕਿ ਧਰਮ ਤੇ ਕੁਧਰਮ ਦੀ ਕੋਈ ਸਾਂਝ ਨਹੀਂ ਆ, ਵੱਖਰੇ ਵੱਖਰੇ ਹੋ ਜਾਓ, ਕਿ ਕਿਤੇ ਇਹ ਨਾ ਹੋਵੇ ਕਿ ਉਹ ਰਾਹ ਜਿਹੜਾ ਸਵਰਗਾਂ ਨੂੰ ਜਾ ਰਿਹਾ ਤੁਸੀਂ ਉਹ ਛੱਡ ਕੇ ਤੇ ਜਿਹੜੀ ਵਿੱਚ ਰਾਹ ਇੱਕ ਨਿੱਕੀ ਜਿਹੀ ਡੰਡੀ ਨਿਕਲੀ ਤੁਸੀਂ ਉਧਰ ਨੂੰ ਮੁੜ ਜਾਓ। ਨੋ, ਆਪਣੀ ਪ੍ਰੋਟੈਕਸ਼ਨ ਕਰੋ ਪਰਮੇਸ਼ਵਰ ਦੇ ਵਚਨ ਦੇ ਦੁਆਰਾ, ਪਰਮੇਸ਼ਵਰ ਦੇ ਭੈ ਦੇ ਵਿੱਚ ਰਹਿ ਕੇ। ਆ ਲਿਖਿਆ ਇਹ ਉਹ ਹਨ ਜਿਹੜੇ ਧੜੇਬਾਜ਼ ਸਰੀਰਕ ਹਨ, ਜਿਨ੍ਹਾਂ ਵਿੱਚ ਆਤਮਾ ਨਹੀਂ, ਇਹਨਾਂ ਦੇ ਵਿੱਚ ਪਰਮੇਸ਼ਵਰ ਦਾ ਆਤਮਾ ਨਹੀਂ ਆ। ਇਹ ਸਰੀਰਕ ਖੁਆਇਸ਼ਾਂ ਦੇ ਗੁਲਾਮ ਹੋ ਚੁੱਕੇ ਆ ਕਿ ਅੱਖਾਂ ਨੂੰ ਫਲਾਨੀ ਚੀਜ਼ ਚੰਗੀ ਲੱਗਦੀ ਆ, ਚਲੋ ਜੀ, ਸਰੀਰ ਨੂੰ ਫਲਾਨਾ ਕੰਮ ਚੰਗਾ ਲੱਗਦਾ, ਚਲੋ ਜੀ। ਤੇ ਫਿਰ ਉਹ ਚਾਹੇ ਕਿਸੇ ਦਾ ਹੱਕ ਖੋਹ ਕੇ ਕਰਨਾ ਪਏ, ਕੋਈ ਬਦਤਮੀਜ਼ੀ ਹੋਏ, ਕੋਈ ਲੜਾਈ ਹੋਏ, ਕੋਈ ਝਗੜਾ ਹੋਏ, ਕਿਸੇ ਵੀ ਤਰੀਕੇ ਦਾ ਪਾਪ ਹੋਏ, ਇਹ ਉਹ ਕਰਨ ਨੂੰ ਤਿਆਰ ਹੋ ਜਾਣਗੇ ਐਂਡਲੇ ਟਾਈਮ ਦੇ ਜਿਹੜੇ ਲੋਕ ਹੋਣਗੇ। ਪਰ ਤੁਸੀਂ ਹੇ ਪਿਆਰਿਓ, ਆਪਣੇ ਆਪ ਨੂੰ ਆਪਣੀ ਅੱਤ ਪਵਿੱਤਰ ਨਿਹਚਾ ਉੱਤੇ ਉਸਾਰੀ ਜਾਓ ਅਤੇ ਪਵਿੱਤਰ ਆਤਮਾ ਵਿੱਚ ਪ੍ਰਾਰਥਨਾ ਕਰਦੇ ਰਹੋ। ਉਹਨਾਂ ਵੱਲ ਦੇਖ ਕੇ ਤੁਸੀਂ ਨਹੀਂ ਉਹ ਕੰਮ ਕਰਨੇ ਬਈ ਹੁਣ ਤਾਂ ਰਿਵਾਜ ਹੋ ਗਿਆ, ਹੁਣ ਪੂਰੀਆਂ ਪੈਂਟਾਂ ਕੌਣ ਪਾਉਂਦਾ, ਹੁਣ ਪੂਰੇ ਝੱਗੇ ਕੌਣ ਪਾਉਂਦਾ, ਹੁਣ ਚੁੰਨੀ ਕੌਣ ਲੈਂਦਾ, ਸਿਰ ਕੌਣ ਢੱਕਦਾ, ਹੁਣ ਤਾਂ ਮਾਡਰਨ ਜ਼ਮਾਨਾ ਆ। ਤੁਸੀਂ ਉਹ ਕੰਮ ਨਹੀਂ ਕਰਨੇ ਜੋ ਲੋਕ ਕਰਦੇ ਆ। ਉਹਨਾਂ ਵੱਲ ਦੇਖ ਕੇ ਤੁਸੀਂ ਗਲਤ ਨਹੀਂ ਹੋਣਾ। ਜਿਹੜਾ ਕਿਸੇ ਨੂੰ ਦੇਖ ਕੇ ਬਦਲ ਜਾਏ, ਇਹਦਾ ਮਤਲਬ ਉਹ ਕਮਜ਼ੋਰ ਆ। ਪਰ ਤੁਸੀਂ ਮਜ਼ਬੂਤ ਹੋਣਾ ਆ। ਤੁਹਾਡੀ ਨੀਂਹ ਚਟਾਨ ਦੇ ਉੱਤੇ ਹੋਣੀ ਚਾਹੀਦੀ ਆ, ਰੇਤ ਉੱਤੇ ਨਹੀਂ ਕਿ ਕਿਸੇ ਵੀ ਵੇਲੇ ਸਰਕ ਜਾਏ ਤੇ ਮਕਾਨ ਢਹਿ ਜਾਏ। ਤੁਹਾਡੀ ਨੀਂਹ ਚਟਾਨ ਦੇ ਉੱਤੇ ਹੋਣੀ ਚਾਹੀਦੀ ਆ ਕਿ ਤੁਸੀਂ ਨਹੀਂ ਬਦਲਣਾ, ਪਰ ਸਥਿਰ ਰਹਿਣਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਪਰਮੇਸ਼ਵਰ ਦੇ ਵਿੱਚ ਕਾਇਮ ਰਹਿਣਾ ਆ। ਔਰ ਕਹਿੰਦਾ ਪਰਮੇਸ਼ਵਰ ਦੇ ਪ੍ਰੇਮ ਵਿੱਚ ਆਪਣੇ ਆਪ ਨੂੰ ਕਾਇਮ ਰੱਖੋ। ਤੁਹਾਡਾ ਪ੍ਰੇਮ ਨਹੀਂ ਘਟਣਾ ਚਾਹੀਦਾ, ਕੋਈ ਚਾਹੇ ਜਿੱਦਾਂ ਦੀਆਂ ਮਰਜ਼ੀ ਗੱਲਾਂ ਕਰੇ, ਤੁਹਾਡੇ ਪ੍ਰੇਮ ਦੇ ਵਿੱਚ ਜਿਹੜਾ ਪਰਮੇਸ਼ਵਰ ਦੇ ਪ੍ਰਤੀ ਕੋਈ ਕਮੀ ਨਹੀਂ ਆਉਣੀ ਚਾਹੀਦੀ। ਫਿਰ ਕਹਿੰਦਾ ਤੁਸੀਂ ਆਤਮਾ ਦੇ ਵਿੱਚ ਜਿਹੜਾ ਆ ਪ੍ਰਾਰਥਨਾ ਕਰਦੇ ਰਹਿਣਾ ਆ, ਪਵਿੱਤਰ ਆਤਮਾ ਵਿੱਚ ਪ੍ਰਾਰਥਨਾ ਕਰਦੇ ਹੋਏ ਨਿਹਚਾ ਨੂੰ ਉਸਾਰੀ ਜਾਣਾ, ਆਪਣੇ ਜੀਵਨ 'ਚ ਨਿਹਚਾ ਨੂੰ ਵਧਾਈ ਜਾਣਾ ਆ। ਸੋ ਅੱਗੇ ਲਿਖਿਆ, ਪ੍ਰਭੂ ਯਿਸੂ ਮਸੀਹ ਦੀ ਦਇਆ ਦੀ ਉਡੀਕ ਕਰਦੇ ਰਹੋ। ਸਦੀਪਕ ਜੀਵਨ ਦੇ ਲਈ ਸਾਡੇ ਪ੍ਰਭੂ ਯਿਸੂ ਮਸੀਹ ਦੀ ਦਇਆ ਦੀ ਉਡੀਕ ਕਰਦੇ ਰਹੋ। ਬਹੁਤ ਸਾਰੇ ਲੋਕ ਕਹਿਣਗੇ ਇੰਨੇ ਸਾਲਾਂ ਤੋਂ ਕਹਿ ਰਹੇ ਆ ਪ੍ਰਭੂ ਨੇ ਆ ਜਾਣਾ, ਅਜੇ ਤੱਕ ਆਇਆ ਤਾਂ ਹੈ ਨਹੀਂ ਤੁਹਾਡਾ ਪ੍ਰਭੂ। ਉਹ ਤਾਂ ਦੋ ਹਜ਼ਾਰ ਬਾਰਾਂ ਚ ਵੀ ਕਹਿੰਦੇ ਸੀ, ਦੋ ਹਜ਼ਾਰ ਉੱਨੀ ਚ ਵੀ ਕਹਿੰਦੇ ਸੀ, ਦੋ ਹਜ਼ਾਰ ਇੱਕੀ ਚ ਜਦੋਂ ਕਰੋਨਾ ਆਇਆ ਉਦੋਂ ਵੀ ਕਹਿੰਦੇ ਸੀ। ਪਰ ਤੁਸੀਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਤੁਸੀਂ ਪਿੱਛੇ ਨੂੰ ਨਾ ਮੁੜ ਜਿਓ, ਬੈਕ ਸਲਾਈਡਰ ਨਾ ਹੋ ਜਾਇਓ। ਕਹਿੰਦਾ ਤੁਸੀਂ ਸਦੀਪਕ ਜੀਵਨ ਦੇ ਲਈ ਸਾਡੇ ਪ੍ਰਭੂ ਯਿਸੂ ਮਸੀਹ ਦੀ ਦਇਆ ਦੀ ਉਡੀਕ ਕਰਦੇ ਰਹੋ। ਤੁਸੀਂ ਉਹਦੀ ਦਇਆ ਦੀ ਉਡੀਕ ਕਰਦੇ ਹੀ ਰਹਿਣਾ ਹੈ ਕਿ ਪਰਮੇਸ਼ਵਰ ਦੀ ਦਇਆ ਸਾਡੇ ਤੇ ਹੋਣ ਵਾਲੀ ਔਰ ਉਹ ਹੈ ਔਰ ਉਹ ਜ਼ਰੂਰ ਕਰੇਗਾ। ਅਤੇ ਕਿੰਨਿਆਂ ਉੱਤੇ ਜਿਹੜਾ ਜਿਹੜੇ ਦੁਬਿਧਾ ਵਿੱਚ ਪਏ ਹੋਏ ਹਨ ਦਇਆ ਕਰੋ।
ਜਿਹੜੇ ਕਨਫਿਊਜ਼ਨਸ ਦੇ ਵਿੱਚ ਆ, ਤੁਸੀਂ ਉਹਨਾਂ ਉੱਤੇ ਦਇਆ ਕਰੋ, ਤੁਸੀਂ ਉਹਨਾਂ ਦੀ ਹੌਸਲਾ ਅਫਜ਼ਾਈ ਕਰੋ, ਤੁਸੀਂ ਉਹਨਾਂ ਦੀ ਮਦਦ ਕਰੋ, ਤੁਸੀਂ ਉਹਨਾਂ ਨੂੰ ਦੱਸੋ ਕਿ ਨਹੀਂ, ਠੰਡਾ ਨਾ ਹੋ, ਸਰਗਰਮ ਰਹਿ। ਇੰਨੀ ਤੂੰ ਮਿਹਨਤ ਕੀਤੀ ਆ, ਫਰਜ਼ ਰੱਖ ਲਓ ਦਸਾਂ ਸਾਲਾਂ ਤੋਂ ਤੁਸੀਂ ਮਿਹਨਤ ਕਰ ਰਹੇ ਆ, ਪਰ ਗਿਆਰ੍ਹਵੇਂ ਸਾਲ ਦੇ ਵਿੱਚ ਪ੍ਰਭੂ ਜੀ ਨੇ ਆ ਜਾਣਾ ਆ ਤੇ ਤੁਸੀਂ ਗਿਆਰ੍ਹਵੇਂ ਸਾਲ ਤੋਂ ਇੱਕ ਦਿਨ ਪਹਿਲਾਂ ਪਿੱਛੇ ਨੂੰ ਮੁੜ ਜਾਓ ਤਾਂ ਫਿਰ ਤਾਂ ਦਸਾਂ ਸਾਲਾਂ ਦੀ ਮਿਹਨਤ ਵਿਅਰਥ ਹੋ ਗਈ। ਇਸ ਲਈ ਬਣੇ ਰਵੋ। ਐਨੀ ਟਾਈਮ ਉਹ ਚੀਜ਼ ਜਿਹੜੀ ਅਸੀਂ ਉਡੀਕ ਰਹੇ ਹਾਂ ਸਦੀਪਕ ਜੀਵਨ ਲੈਣ ਦੇ ਲਈ, ਉਹ ਐਨੀ ਟਾਈਮ ਹੋ ਸਕਦਾ ਆ। ਜੋ ਪਰਮੇਸ਼ਵਰ ਨੇ ਆਪਣੇ ਵਚਨ ਦੇ ਵਿੱਚ ਵਾਅਦਾ ਕੀਤਾ, ਉਹ ਐਨੀ ਟਾਈਮ ਪੂਰਾ ਹੋ ਸਕਦਾ ਆ। ਇਸ ਲਈ ਪਿੱਛੇ ਨੂੰ ਨਾ ਮੁੜੋ, ਆਪਣੀ ਪ੍ਰੀਤ ਨੂੰ ਠੰਡੇ ਨਾ ਹੋਣ ਦਿਓ, ਪਰਮੇਸ਼ਵਰ ਵਿੱਚ ਬਣੇ ਰਹੋ, ਮਿਹਨਤ ਕਰਦੇ ਰਹੋ। ਔਰ ਜਿਹੜੇ ਦੁਬਿਧਾ ਦੇ ਵਿੱਚ ਆ, ਕਨਫਿਊਜ਼ਨਸ ਦੇ ਵਿੱਚ ਆ, ਉਹਨਾਂ ਦੀ ਹੈਲਪ ਕਰੋ। ਅਗਰ ਤੁਸੀਂ ਉਹਨਾਂ ਨੂੰ ਨਹੀਂ ਸਮਝਾ ਸਕਦੇ, ਪ੍ਰੇਅਰ ਟਾਵਰ ਦਾ ਨੰਬਰ ਦਿਓ, ਉਹਨਾਂ ਨੂੰ ਚਰਚ ਨੂੰ ਲੈ ਕੇ ਆਓ। ਇੱਥੇ ਬਹੁਤ ਸਾਰੇ ਪ੍ਰਾਰਥਨਾ ਯੋਧੇ ਆ, ਪਾਸਟਰਸ ਆ, ਜਿਹੜੇ ਤੁਹਾਡੀ ਮਦਦ ਦੇ ਲਈ ਪਰਮੇਸ਼ਵਰ ਦੇ ਵੱਲੋਂ ਠਹਿਰਾਏ ਗਏ ਆ। ਹਾਲੇਲੂਇਆ। ਅਤੇ ਕਿੰਨਿਆਂ ਨੂੰ ਅੱਗ ਵਿੱਚੋਂ ਧੂ ਖਿੱਚ ਕੇ ਬਚਾਓ। ਤੁਸੀਂ ਮਿਹਨਤ ਕਰੋ, ਉਹਨਾਂ ਲੋਕਾਂ ਨੂੰ ਜਿਹੜੇ ਨਰਕ ਵਿੱਚ ਜਾ ਰਹੇ ਆ, ਖਿੱਚ ਧੂ ਕੇ ਉਹਨਾਂ ਨੂੰ ਬਚਾ ਲਓ। ਆਪ ਨਾ ਉਹਨਾਂ ਦੇ ਵਿੱਚ ਜਾ ਕੇ ਰਲ ਜਾਓ ਵੀ ਤੁਸੀਂ ਵੀ ਉਧਰ ਨੂੰ ਚੱਲ ਜਾਓ ਉਸ ਅੱਗ ਦੇ ਵੱਲ ਨੂੰ, ਉਹਨਾਂ ਨੂੰ ਖਿੱਚ ਧੂ ਕੇ ਬਚਾ ਲਓ। ਤੁਸੀਂ ਦੇਖਿਓ, ਜਦੋਂ ਕਿਤੇ ਫਲੱਡ ਆਇਆ ਹੋਵੇ, ਹੜ੍ਹ ਆਇਆ ਹੋਵੇ, ਜਿਹੜੇ ਉੱਥੇ ਹੜ੍ਹ ਦੇ ਵਿੱਚ ਮਦਦ ਕਰਨ ਜਾਂਦੇ ਆ, ਪਹਿਲਾਂ ਉਹਨਾਂ ਨੇ ਲਾਈਫ ਜੈਕਟਸ ਪਾਈਆਂ ਹੁੰਦੀਆਂ ਆ। ਉਹ ਜੈਕਟਾਂ ਜਿਹੜੀਆਂ ਪਾਣੀ ਤੋਂ ਡੁੱਬਣ ਤੋਂ ਬਚਾਉਂਦੀਆਂ ਆ, ਪਹਿਲਾਂ ਉਹਨਾਂ ਨੇ ਪਾਈਆਂ ਹੁੰਦੀਆਂ ਆ ਵੀ ਉਹ ਸੁਰੱਖਿਅਤ ਰਹਿਣ। ਉਹ ਸੁਰੱਖਿਅਤ ਰਹਿਣਗੇ ਤਾਂ ਹੀ ਉਹ ਡੁੱਬਦੇ ਹੋਏ ਨੂੰ ਬਚਾ ਸਕਣਗੇ। ਅਗਰ ਹੈਲੀਕਾਪਟਰ ਦੇ ਰਾਹੀਂ ਵੀ ਕਿਸੇ ਨੂੰ ਖਿੱਚਿਆ ਜਾਣਾ ਹੋਏ ਤਾਂ ਪਹਿਲਾਂ ਜਿਹੜੇ ਬੰਦੇ ਨੇ ਥੱਲੇ ਮਦਦ ਲਈ ਜਾਣਾ, ਉਹਨੂੰ ਰੱਸੀਆਂ ਦੇ ਨਾਲ ਚੰਗੀ ਤਰ੍ਹਾਂ ਬੰਨਿਆ ਜਾਂਦਾ, ਉਹਨੂੰ ਹੁੱਕਅਪ ਕੀਤਾ ਜਾਂਦਾ ਆ ਕਿ ਉਹ ਕਿਸੇ ਨੂੰ ਖਿੱਚ ਕੇ ਲੈ ਆਏ, ਪਰ ਇਹ ਨਾ ਹੋਏ ਕਿਤੇ ਉਹ ਆਪ ਹੀ ਥੱਲੇ ਰਹਿ ਜੇ। ਜਦੋਂ ਕਿਸੇ ਨੂੰ ਅੱਗ ਦੇ ਵਿੱਚੋਂ ਕੱਢਣ ਜਾਣਾ ਹੁੰਦਾ ਤਾਂ ਪਹਿਲਾਂ ਫਾਇਰ ਤੋਂ ਪ੍ਰੋਟੈਕਸ਼ਨ ਦੇ ਲਈ ਕੱਪੜੇ ਪਾਏ ਜਾਂਦੇ ਆ। ਇਸ ਲਈ ਜਦੋਂ ਤੁਸੀਂ ਕਿਸੇ ਨੂੰ ਖਿੱਚ ਧੂ ਕੇ ਬਚਾਉਣਾ ਆ ਤਾਂ ਨੰਗੇ ਹੱਥੀਂ ਨਹੀਂ ਫੜਨਾ। ਤੁਸੀਂ ਪ੍ਰੋਟੈਕਸ਼ਨ ਸ਼ੀਲਡ ਦੇ ਵਿੱਚ ਹੋਣੇ ਚਾਹੀਦੇ ਆ, ਤੁਸੀਂ ਸੁਰੱਖਿਆ ਕਵਚ ਦੇ ਵਿੱਚ ਹੋਣੇ ਚਾਹੀਦੇ ਆ। ਇਹ ਨਾ ਹੋਏ ਕਿ ਉਹਦੀ ਬਿਪਤਾ ਤੁਹਾਨੂੰ ਆਪਣੇ ਵਿੱਚ ਫਸਾ ਲਏ, ਪਰ ਤੁਹਾਡਾ ਛੁਟਕਾਰਾ ਇੰਨਾ ਵੱਡਾ ਹੋਵੇ ਕਿ ਤੁਸੀਂ ਉਹਨੂੰ ਖਿੱਚ ਕੇ ਬਾਹਰ ਲੈ ਆਓ। ਹਾਲੇਲੂਇਆ। ਅਤੇ ਉਹ ਉਸ ਬਸਤਰ ਤੋਂ ਵੀ ਜਿਹਦੇ ਵਿੱਚ ਦੇਹੀ ਦਾ ਦਾਗ ਲੱਗਿਆ ਹੋਵੇ, ਸੂਗ ਕਰਦੇ ਹੋਏ ਕਿੰਨਿਆਂ ਉੱਤੇ ਭੈ ਨਾਲ ਦਇਆ ਕਰੋ।
ਉਹਦੇ ਜੀਵਨ ਦੇ ਵਿੱਚ ਜਿਹੜਾ ਪਾਪ ਆ, ਉਹਦੇ ਤੋਂ ਸੂਗ ਕਰਨੀ ਆ ਤੁਸੀਂ। ਇਹ ਨਹੀਂ ਕਿ ਮੇਰਾ ਭਰਾ ਗਲਤ ਕੰਮ ਕਰਦਾ ਆ ਤਾਂ ਉਹ ਕੰਮ ਹੀ ਨਹੀਂ ਗਲਤ ਕਿਉਂਕਿ ਉਹ ਮੇਰਾ ਭਰਾ ਕਰਦਾ ਆ। ਅਗਰ ਮੇਰੀ ਭੈਣ ਕੋਈ ਗਲਤ ਕੰਮ ਕਰਦੀ ਹੈ ਤਾਂ ਉਹ ਕੰਮ ਗਲਤ ਨਹੀਂ ਹੈ ਕਿਉਂਕਿ ਉਹ ਮੇਰੀ ਭੈਣ ਕੰਮ ਕਰ ਰਹੀ ਹੈ। ਨਹੀਂ, ਜਿਹੜਾ ਕੰਮ ਗਲਤ ਆ ਉਹ ਗਲਤ ਹੀ ਆ, ਉਸ ਕੰਮ ਨੂੰ ਤੁਸੀਂ ਗਲਤ ਹੀ ਕਹਿਣਾ, ਗਲਤ ਹੀ ਮੰਨਣਾ ਔਰ ਉਸ ਕੰਮ ਤੋਂ ਆਪਣੇ ਆਪ ਨੂੰ ਬਚਾਉਣਾ ਆ। ਕਿਉਂਕਿ ਇੱਥੇ ਲਿਖਿਆ ਆ, ਜਿਹਦੇ ਵਿੱਚ ਦੇਹੀ ਦਾ ਦਾਗ ਲੱਗਿਆ ਹੋਵੇ ਸੂਗ ਕਰਦੇ ਹੋਏ ਕਿੰਨਿਆਂ ਉੱਤੇ ਭੈ ਨਾਲ ਦਇਆ ਕਰੋ। ਉਸ ਪਾਪ ਤੋਂ ਤੁਹਾਨੂੰ ਘਿਣੀ ਹੋਣੀ ਚਾਹੀਦੀ ਆ। ਫਰਜ਼ ਰੱਖ ਲਓ ਤੁਸੀਂ ਕਿਸੇ ਜੂਆ ਖੇਡਣ ਵਾਲੇ ਨੂੰ ਉਸ ਚੀਜ਼ ਚੋਂ ਬਾਹਰ ਕੱਢਣਾ ਚਾਹੁੰਦੇ ਆ। ਇਹ ਨਹੀਂ ਕਿ ਤੁਸੀਂ ਜੂਆ ਖੇਡ ਖੇਡ ਕੇ ਜੂਏ ਦੀ ਲਤ ਆਪ ਲਾ ਲਓ। ਜੂਆ ਗਲਤ ਆ, ਮਤਲਬ ਗਲਤ ਆ, ਗੈਂਬਲਿੰਗ ਗਲਤ ਆ ਤੇ ਗਲਤ ਆ। ਤੁਸੀਂ ਉਹਨਾਂ ਮਨੁੱਖਾਂ ਨੂੰ ਬਚਾਉਣਾ ਚਾਹੁੰਦੇ ਆ, ਤੁਸੀਂ ਉਹਨਾਂ ਮਨੁੱਖਾਂ ਨਾਲ ਪ੍ਰੇਮ ਕਰਨਾ ਆ, ਪਰ ਉਹਨਾਂ ਦੀ ਬੁਰੀ ਆਦਤ ਦੇ ਨਾਲ ਨਹੀਂ। ਉਸ ਆਦਤ ਤੋਂ ਤੁਹਾਨੂੰ ਘਿਣੀ ਹੋਣੀ ਚਾਹੀਦੀ ਹੈ ਔਰ ਆਪਣੇ ਆਪ ਨੂੰ ਤੁਸੀਂ ਉਸ ਦਾਗ ਤੋਂ ਬਚਾ ਕੇ ਰੱਖਣਾ ਆ। ਤੁਹਾਡੇ ਕੱਪੜੇ ਬਚੇ ਹੀ ਰਹਿਣੇ ਚਾਹੀਦੇ ਆ। ਹਾਲੇਲੂਇਆ। ਸੋ ਪ੍ਰਭੂ ਤੁਹਾਡੇ ਉੱਤੇ ਕਿਰਪਾ ਕਰਨ। ਮੈਂ ਯਕੀਨ ਕਰਦੀ ਹਾਂ ਕਿ ਅੱਜ ਦਾ ਵਚਨ ਤੁਹਾਡੇ ਜੀਵਨ ਦੇ ਬਦਲਾਅ ਦਾ ਕਾਰਨ ਠਹਿਰੇਗਾ ਔਰ ਤੁਸੀਂ ਜ਼ਰੂਰ ਆਪਣੇ ਆਪ ਨੂੰ ਪਰਮੇਸ਼ਵਰ ਦੇ ਵਿੱਚ ਮਜ਼ਬੂਤੀ ਦੇ ਨਾਲ ਆਪਣੀ ਜਿਹੜੀ ਬਿਲਡਿੰਗ ਆ, ਤੁਹਾਡੀ ਜਿਹੜੀ ਇਮਾਰਤ ਆ ਮਸੀਹ ਦੇ ਵਿੱਚ, ਉਹਨੂੰ ਤੁਸੀਂ ਨਿਹਚਾ ਦੇ ਨਾਲ ਹੋਰ ਸਟਰੋਂਗ ਕਰਕੇ ਉਸਾਰਦੇ ਜਾਓਗੇ, ਮਜ਼ਬੂਤੀ ਦੇ ਨਾਲ ਉਸਾਰਦੇ ਜਾਓਗੇ। ਔਰ ਅੱਜ ਪ੍ਰਭੂ ਭੋਜਨ ਵੀ ਆ, ਪ੍ਰਭੂ ਭੋਜ ਇੱਥੇ ਕੀਤਾ ਜਾਏਗਾ ਔਰ ਪ੍ਰਭੂ ਭੋਜ ਸਿਰਫ ਉਹ ਹੀ ਲੈ ਸਕਦੇ ਆ ਜਿਨ੍ਹਾਂ ਨੇ ਪਰਮੇਸ਼ਵਰ ਦੇ ਹੁਕਮਾਂ ਨੂੰ ਪੂਰਾ ਕੀਤਾ ਹੋਏ, ਪਰਮੇਸ਼ਵਰ ਦੇ ਵਚਨ ਦੀ ਆਗਿਆਕਾਰੀ ਕਰਦੇ ਹੋਣ, ਪ੍ਰਾਰਥਨਾ ਕਰਦੇ ਹੋਣ, ਲੜਾਈ ਝਗੜੇ ਨਾ ਕਰਦੇ ਹੋਣ, ਨਸ਼ੇ ਨਾ ਕਰਦੇ ਹੋਣ, ਬਪਤਿਸਮਾ ਲਿਆ ਹੋਇਆ ਹੋਵੇ ਔਰ ਸੱਚਮੁੱਚ ਪ੍ਰਭੂ ਯੀਸੂ ਮਸੀਹ ਜੀ ਨੂੰ ਜ਼ਿੰਦਾ ਪਰਮੇਸ਼ਵਰ ਸਮਝਦੇ ਹੋਣ ਔਰ ਪ੍ਰਭੂ ਯੀਸੂ ਮਸੀਹ ਨੂੰ ਆਪਣਾ ਮੁਕਤੀਦਾਤਾ ਪਾਇਆ ਹੋਵੇ। ਸਿਰਫ ਉਹੀ ਪ੍ਰਭੂ ਭੋਜ ਲੈ ਸਕਦੇ ਆ। ਔਰ ਪ੍ਰਭੂ ਭੋਜ ਦਾ ਮਤਲਬ ਆ ਮਸੀਹ ਦੀ ਮੇਜ਼ ਤੋਂ ਹੱਥ ਵਧਾ ਕੇ ਖਾਣਾ, ਮਸੀਹ ਦੇ ਬਦਨ ਨੂੰ ਖਾਣਾ, ਮਸੀਹ ਦੇ ਲਹੂ ਨੂੰ ਆਪਣੇ ਅੰਦਰ ਗ੍ਰਹਿਣ ਕਰਨਾ, ਪਵਿੱਤਰਤਾਈ ਦੇ ਵਿੱਚ ਬਣੇ ਰਹਿਣਾ, ਆਪਣੇ ਆਪ ਦੀ ਪਰਖ ਕਰਨੀ ਔਰ ਮਸੀਹ ਦੀ ਮੌਤ ਦਾ ਪ੍ਰਚਾਰ ਕਰਨਾ। ਪ੍ਰਭੂ ਭੋਜ ਲੈਣ ਦਾ ਮਤਲਬ ਕਿ ਯਾਦ ਕਰਨਾ ਕਿ ਪ੍ਰਭੂ ਯੀਸੂ ਮਸੀਹ ਨੇ ਆਪਣਾ ਬਦਨ ਵੀ ਮੇਰੇ ਲਈ ਦਿੱਤਾ, ਆਪਣਾ ਲਹੂ ਵੀ ਮੇਰੇ ਲਈ ਦਿੱਤਾ। ਹੁਣ ਉਸ ਬਦਨ ਔਰ ਉਸ ਲਹੂ ਨੂੰ ਮੈਂ ਆਪਣੇ ਅੰਦਰ ਜਿੰਦਾ ਤੇ ਕਾਇਮ ਰੱਖਣਾ ਹੈ। ਹਾਲੇਲੂਇਆ। ਉਸ ਮੌਤ ਨੂੰ, ਉਸ ਸ਼ਹਾਦਤ ਨੂੰ, ਉਸ ਬਲੀਦਾਨ ਨੂੰ ਯਾਦ ਕਰਨਾ, ਇਹ ਪ੍ਰਭੂ ਭੋਜਨ ਦਾ ਜਿਹੜਾ ਆ ਉਹ ਮੇਨ ਮਕਸਦ ਆ। ਸੋ ਉਹੀ ਪ੍ਰਭੂ ਭੋਜ ਲੈ ਸਕਦੇ ਆ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਗਿਆ ਆ। ਔਰ ਬਾਕੀ ਦਾ ਸਮਾਂ ਅਸੀਂ ਪਾਸਟਰ ਜੀ ਨੂੰ ਬੇਨਤੀ ਕਰਦੇ ਆ ਕਿ ਉਹ ਆਉਣ ਔਰ ਜਿੱਦਾਂ ਪਾਕ ਰੂਹ ਅਗਵਾਈ ਕਰੇ ਉੱਦਾਂ ਉਹ ਲੀਡ ਕਰਨਗੇ ਔਰ ਫਿਰ ਇੱਥੇ ਹੀਲਿੰਗ ਦੀ ਪ੍ਰੇਅਰ ਵੀ ਕੀਤੀ ਜਾਊਗੀ। ਪਰਮੇਸ਼ਵਰ ਤੁਹਾਡੇ ਅੰਗ ਸੰਗ ਹੋਣ। ਸੋ ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਲੈ ਕੇ ਹਮੇਸ਼ਾ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਨਾਲ ਬਣੀ ਰਹੇ। ਆਮੀਨ, ਆਮੀਨ।